aam aadmi party ਦੇ ਇੱਕ ਹਲਕਾ ਇੰਚਾਰਜ ਨੇ ਐਸੀ ਹਰਕਤ ਕੀਤੀ ਹੈ ਕਿ ਪਾਰਟੀ ਦੇ ਨਾਂ ਤੇ ਕਲੰਕ ਲਾ ਦਿੱਤਾ ਹੈ। bijli lineman jaswinder Singh, ਜਿਹੜਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹਲਕਾ ਉੱਥੇ ਬਟਾਲਾ ਪੈਂਦਾ ਤੇ ਉੱਥੇ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਹਲਕਾ ਇੰਚਾਰਜ ਨੇ ਬਲਬੀਰ ਸਿੰਘ ਪੰਨੂ, ਜਿਹੜੇ ਕਿ ਪਹਿਲਾਂ ਵੀ ਆਪਣੀਆਂ ਕਈ ਹਰਕਤਾਂ ਦੇ ਕਰਕੇ ਸੁਰਖੀਆਂ ਬਣਦੇ ਰਹੇ ਨੇ, ਪਾਰਟੀ ਦੀ ਬਦਨਾਮੀ ਪਹਿਲਾਂ ਵੀ ਕਰਾ ਚੁੱਕੇ ਨੇ, ਤੇ ਉਹਨਾਂ ਨੇ ਇੱਕ ਲਾਈਨਮੈਨ ਦੇ ਨਾਲ ਕੁੱਟਮਾਰ ਵੀ ਕੀਤੀ ਹੈ, ਪੱਗ ਤੱਕ ਲਾਹ ਦਿੱਤੀ। ਤਾਂ ਦੋਸ਼ ਬੜੇ ਗੰਭੀਰ ਲੱਗੇ ਨੇ। ਇਸ ਬਾਬਤ ਇੱਕ ਪੁਲਿਸ ਕੰਪਲੇਂਟ ਵੀ ਦੇ ਦਿੱਤੀ ਗਈ ਹੈ ਸਦਰ ਥਾਣਾ ਬਟਾਲਾ ਦੇ ਵਿੱਚ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤਾਂ ਜਿਹੜੇ ਪੀੜਤ lineman jaswinder ਸਿੰਘ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਸਾਰੀ ਆਪਣੀ ਵਿਥਿਆ ਤੇ ਹੱਡਬੀਤੀ ਦੱਸ ਦਿੱਤੀ ਹੈ ਕਿ ਮੇਰੀ ਤੀਹ ਸਾਲ ਦੀ ਸਰਵਿਸ ਵਿੱਚ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਜਿਵੇਂ ਕਿ ਇਸ ਵਾਰੀ ਮੇਰੇ ਗਲ ਪੈਣ ਤੱਕ ਦੀ ਨੌਬਤ ਆਈ। ਸਾਡੇ ਸਾਰੇ ਮੁਲਾਜ਼ਮਾਂ ਨੂੰ ਗਾਲਾਂ ਵੀ ਕੱਢੀਆਂ ਗਈਆਂ ਔਰ ਹੱਥੋਂ ਪਾਈ ਤੱਕ ਮਾਮਲਾ ਆਇਆ। ਔਰ ਬਲਬੀਰ ਸਿੰਘ ਪੰਨੂ aam aadmi party ਦੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਤੋਂ ਨੇ, ਜਿਹੜੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੋਂ ਹਾਰੇ ਸੀ, ਉਹਨਾਂ ਦੇ ਉੱਤੇ ਦੋਸ਼ ਲਾ ਦਿੱਤੇ ਨੇ। ਇਸ ਮਾਮਲੇ ਦੇ ਵਿੱਚ ਉਹ ਕੀ ਕਹਿ ਰਹੇ ਨੇ, ਪੀੜਤ ਧਿਰ ਕੀ ਕਹਿੰਦੀ ਹੈ, ਉਸ ਦੇ ਬਾਰੇ ਅਸੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਤੇ ਇੱਕ ਸਾਡਾ,
ਤੇ ਹੋਇਆ ਕੀ ਸੀ ਕਿ ਜਿਹੜਾ ਤੁਹਾਡੇ ਨਾਲ ਇੱਥੋਂ ਤੱਕ ਮਸਲਾ ਪੁੱਜ ਗਿਆ ਕਿ ਤੁਸੀਂ ਕਹਿ ਰਹੇ ਹੋ ਕੁੱਟਮਾਰ ਕੀਤੀ ਗਈ ਮੇਰੇ ਨਾਲ?
ਹਾਂਜੀ ਸਰ, ਉਹ ਸਾਨੂੰ ਨਾ ਆਪਣੇ ਮੇਰਾ ਇੱਕ ਜੇਈ ਸੀ ਰਣਜੀਤ ਸਿੰਘ।
ਜੀ।
ਹਾਂਜੀ, ਉਹ ਨਾ ਪਿੱਛੇ ਟਰਾਂਸਫਾਰਮਰ ਰੱਖ ਰਹੇ ਸੀ ਕਿਸੇ ਪਿੰਡ ਦੇ ਵਿੱਚ, ਤੇ ਉਹਦਾ ਕੋਈ ਟਰਾਂਸਫਾਰਮਰ ਦਾ ਖੰਭਿਆਂ ਦਾ ਝਗੜਾ ਸੀ ਵੀ ਇੱਥੇ ਨਹੀਂ ਖੜਿਆ, ਇੱਥੇ ਖੜਿਆ ਕਰੋ।
ਜੀ। ਜੀ।
ਤੇ ਉਹ ਜੇਈ ਨੂੰ ਬੁਲਾਇਆ ਸੀ ਤੇ ਉਹ ਫਿਰ ਸਾਨੂੰ ਕਹਿੰਦੇ ਵੀ ਤੁਸੀਂ ਮੇਰੇ ਨਾਲ ਚੱਲੋ।
ਜੀ।
ਅਸੀਂ ਸਰ ਮੁਲਾਜ਼ਮ ਜਿਹੜੇ ਆ ਪੰਜ ਸੱਤ ਜਿਹੜੇ ਆ, ਅਸੀਂ ਉਹਨਾਂ ਦੇ ਨਾਲ ਚਲੇ ਗਏ।
ਕਿੰਨਾਂ ਦੇ ਨਾਲ ਚਲੇ ਗਏ ਸੀ ਤੁਸੀਂ?
ਰਣਜੀਤ ਸਿੰਘ ਜੇਈ ਦੇ ਨਾਲ, ਨਾਲ ਐਸਡੀਓ ਸਾਹਿਬ, ਨਾਲ ਦੋ ਜੇਈ, ਸਾਰੇ ਗਏ ਇਕੱਠੇ।
ਜੀ। ਜੀ। ਜੀ।
ਤੇ ਚਲੋ ਜੀ, ਸਾਨੂੰ ਟਾਈਮ ਮਿਲਿਆ, ਅਸੀਂ ਉੱਥੇ ਗਏ ਤੇ ਜਾਂਦੇ ਹੀ ਮਤਲਬ ਗਾਲਾਂ ਹੀ ਕੱਢਣੀਆਂ ਚਾਲੂ ਕਰ ਦਿੱਤੀਆਂ ਬਲਬੀਰ ਸਿੰਘ ਪੰਨੂ ਜਿਹੜਾ ਚੇਅਰਮੈਨ ਹੈ ਨਾ ਪਨਸਪ ਦਾ।
ਜੀ।
ਹਾਂਜੀ, ਤੇ ਉਹ ਫਿਰ
ਤੇ ਬਲਬੀਰ ਸਿੰਘ ਪੰਨੂ ਦਾ ਮਸਲਾ ਕਿਵੇਂ ਨਾਲ ਜੁੜਿਆ ਸੀ? ਉਹਨਾਂ ਦਾ ਕੀ ਲੈਣਾ ਦੇਣਾ ਸੀ ਇਸ ਕੇਸ ਨਾਲ?
ਉਹ ਹੁਣ ਲੋਕਲ ਹਲਕਾ ਇੰਚਾਰਜ ਬਣੇ ਆ ਜੀ, ਸਰਕਾਰ ਨੇ ਉਹਦੀ ਡਿਊਟੀ ਲਾਈ ਆ ਵੀ ਤੁਸੀਂ ਲੋਕਾਂ ਨੂੰ ਗਾਲਾਂ ਕੱਢੋ।
ਜਿਵੇਂ ਤੁਸੀਂ ਉੱਥੇ ਖੰਭਿਆਂ ਦਾ ਕੰਮ ਸੀ ਜਾਂ ਬਿਜਲੀ ਦਾ ਕੰਮ ਸੀ, ਕੋਈ ਰੁਕਾਵਟ ਆ ਰਹੀ ਸੀ, ਤੁਸੀਂ ਚਲੇ ਗਏ ਆਪਣੀ ਡਿਊਟੀ ਦੇ ਮੁਤਾਬਕ। ਉੱਥੇ ਉਸ ਤੋਂ ਪਹਿਲਾਂ ਜਾਂਦਿਆਂ ਕੋਈ ਗੱਲਬਾਤ ਹੋਈ ਸੀ ਕਿ ਕਿੱਥੇ ਖੰਭਾ ਲੱਗਣਾ, ਕਿੱਥੇ ਕੀ ਸਮੱਸਿਆ ਹੈ?
ਨਹੀਂ ਸਰ, ਮੈਂ ਅਸੀਂ ਜਿੱਥੇ ਖੰਭੇ ਲੱਗੇ ਉੱਥੇ ਤੇ ਅਸੀਂ ਗਏ ਹੀ ਨਹੀਂ ਗੇ।
ਅੱਛਾ।
ਅਸੀਂ ਗਏ ਬਲਬੀਰ ਸਿੰਘ ਪੰਨੂ ਦੇ ਘਰ।
ਤੇ ਘਰ ਕਿਉਂ ਬੁਲਾਇਆ ਗਿਆ ਸੀ? ਕਿਸ ਵੱਲੋਂ ਸੁਨੇਹਾ ਆਇਆ ਸੀ ਕਿ ਘਰ ਆਉਣਾ ਪੈਣਾ?
ਹਾਂ, ਉਹ ਬਲਬੀਰ ਸਿੰਘ ਪੰਨੂ ਨੇ ਫੋਨ ਕੀਤਾ ਸੀ ਰਣਜੀਤ ਸਿੰਘ ਜੇਈ ਨੂੰ।
ਜੀ ਜੀ।
ਹਾਂ, ਤੁਸੀਂ ਮੇਰੇ ਕੋਲ ਆਓ।
ਜੀ।
ਤੇ ਅਸੀਂ ਗੱਲ ਕਰਨ ਗਏ ਸੀ ਦਲੀਲਾਂ ਵੀ ਚਲੋ ਸਮਝਾਉਂਦੇ ਆ ਜਾ ਕੇ, ਤੇ ਉਹਨਾਂ ਜਾਂਦਿਆਂ ਫਿਰ ਗਾਲਾਂ ਕੱਢਣੀਆਂ ਚਾਲੂ ਕਰ ਦਿੱਤੀਆਂ।
ਜੀ। ਇਹ ਸਾਰੇ ਮੁਲਾਜ਼ਮਾਂ ਨੂੰ ਗਾਲਾਂ ਕੱਢੀਆਂ ਜਾਂ ਤਾਂ ਸਿਰਫ ਤੁਹਾਨੂੰ ਕੱਢੀ?
ਤੇ ਹਾਂਜੀ ਹਾਂਜੀ, ਨਹੀਂ ਜੀ, ਸਾਰੇ ਮੁਲਾਜ਼ਮਾਂ ਨੂੰ ਗਾਲਾਂ ਕੱਢਣੀਆਂ ਚਾਲੂ ਕਰ ਦਿੱਤੀਆਂ, ਜੇਈ ਨੂੰ ਵੀ।
ਜੀ।
ਤੇ ਫਿਰ ਮੈਂ ਇਸ ਗੱਲ ਦੀ ਵਿਰੋਧਤਾ ਕੀਤੀ ਵੀ ਤੁਸੀਂ ਗਾਲ ਨਾ ਕੱਢੋ ਤੇ ਉਵੇਂ ਸਾਡੀ ਬਹਿ ਕੇ ਗੱਲ ਸੁਣੋ।
ਜੀ। ਜੀ।
ਫਿਰ ਮੇਰੀ ਸਾਰੇ ਨੇ ਪੈਂਦੇ ਮੇਰੀ ਉੱਠ ਕੇ ਤੇ ਪੱਗ ਲਾਤੀ ਇੱਥੇ ਕਿ ਨਹੀਂ।
ਜੀ।
ਤੇ ਇਹਦੇ ਜਿਹੜੇ ਨਾਲ ਦੇ ਬੰਦੇ ਸੀ, ਇੱਕ ਇਹਦਾ ਭਰਾ ਸੀ, ਨਾਲ ਹੋਰ ਹੀ ਇੱਕ ਗਨਮੈਨ ਸੀ।
ਜੀ। ਜੀ।
ਉਹ ਪੁਲਿਸ ਦੀ ਵਰਦੀ ਵਿੱਚ ਵੀ ਉਹਨੇ ਮੈਨੂੰ ਕੁੱਟਿਆ ਵਾ।
ਤੇ ਕਿੰਨੇ ਜਣੇ ਲੋਕ ਸੀ ਉੱਥੇ ਮੌਜੂਦ ਘਰ ਦੇ ਵਿੱਚ ਜਦੋਂ ਇਹ ਸਾਰਾ ਵਾਕਿਆ ਹੋਇਆ?
ਉੱਥੇ ਪੰਜਾਹ ਪੰਜਾਹ ਸੱਠ ਜਾਣੇ ਸਰ।
ਜੀ।
ਹਾਂਜੀ।
aam aadmi party ਦੇ ਵਰਕਰ ਵੀ ਸੀ?
ਤੇ ਹਾਂਜੀ, ਉਹ ਵਰਕਰ ਜਿਹੜੇ ਲੋਕ ਆਪਣੇ ਕੰਮਾਂ ਧੰਦਿਆਂ ਨੂੰ ਗਏ ਸੀ, ਉਹ ਵੀ ਲੋਕਲ ਡੀਲ ਕਰਦੇ ਆ ਨਾ, ਵੀ ਨੁਮਾਇੰਦਗੀ ਕਰ ਰਹੇ ਹਲਕੇ ਦੀ।
ਜੀ ਜੀ ਜੀ। ਜੀ ਜੀ।
ਹਾਂਜੀ ਹਾਂਜੀ।
ਤਾਂ ਫਿਰ ਉਸ ਬਾਅਦ ਜਿਹੜੇ ਤੁਸੀਂ ਪੰਜ ਸੱਤ ਮੁਲਾਜ਼ਮ ਗਏ ਸੀ, ਫਿਰ ਕੀ ਰਿਐਕਸ਼ਨ ਸੀ ਮੌਕੇ ਤੇ, ਜਿਵੇਂ ਤੁਸੀਂ ਕਿਹਾ ਕਿ ਤੁਹਾਡੀ ਪੱਗ ਤੱਕ ਲਾਹ ਦਿੱਤੀ ਗਈ, ਗਾਲਾਂ ਕੱਢੀਆਂ ਗਈਆਂ?
ਹਾਂਜੀ ਸਰ, ਫਿਰ ਅਸੀਂ ਆਪਣੇ ਦਫ਼ਤਰ ਆ ਗਏ।
ਜੀ। ਤੇ ਉਹ
ਦਫ਼ਤਰ ਆ ਕੇ ਫਿਰ ਅਸੀਂ ਨੂੰ ਐਸ ਡੀ ਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ।
ਜੀ।
ਇੱਥੋਂ ਫਿਰ ਐਪਲੀਕੇਸ਼ਨ ਦੀ ਚਿੱਠੀ ਲਾ ਕੇ ਫਿਰ ਅਸੀਂ ਗਏ ਆ ਸਦਰ ਥਾਣੇ ਬਟਾਲਾ।
ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਹਸਪੀਟਲ ਗਏ ਆ।
ਜੀ। ਤਾਂ ਤੁਸੀਂ ਇਸ ਮਸਲੇ ਦੇ ਵਿੱਚ ਆਪਣਾ ਮੈਡੀਕਲ ਕਰਵਾ ਲਿਆ?
ਹਸਪੀਟਲ ਵਾਲਿਆਂ ਨੇ ਮੇਰਾ ਐਕਸਰਾ ਕੀਤਾ। ਹਾਂਜੀ, ਕਰਾਇਆ ਸਰ, ਮੇਰੇ ਨਾ ਨੱਕ ਤੇ ਸੱਟ ਲੱਗੀ ਹੈ।
ਜੀ। ਤੇ ਸੱਟ ਫੇਟ ਕਿਸ ਵੱਲੋਂ ਲਾਈ ਗਈ ਹੈ ਤੁਹਾਡੇ?
ਹਾਂਜੀ। ਇਹ ਸਾਰੇ ਉੱਥੇ ਨਾ ਤਿੰਨ ਚਾਰ ਬੰਦੇ ਮੈਨੂੰ ਮੁੱਕੀਆਂ ਨਾਲ ਕੁੱਟਦੇ ਸੀ ਤੇ ਪਤਾ ਨਹੀਂ ਉਹਨੇ ਵੱਜੀ ਕਿਹਦੀ ਮੁੱਕੀ ਆ, ਤੇ ਜਾਣੀ ਇਹ ਚਾਰ ਪੰਜ ਜਣਿਆਂ ਨੇ ਮੈਨੂੰ ਕੁੱਟਿਆ ਜੀ।
ਅੱਛਾ। ਹੂੰ। ਉਸ ਦੇ ਵਿੱਚ ਬਲਬੀਰ ਸਿੰਘ ਪੰਨੂ ਵੀ ਸ਼ਾਮਲ ਸੀ ਉਹਨਾਂ ਚਾਰ ਪੰਜ ਬੰਦਿਆਂ 'ਚ?
ਇਹ ਇਹਨੇ ਮੇਰੀ ਕੱਲੀ ਪੱਗ ਲਾਹ ਕੇ ਤੇ ਫਿਰ ਬਹਿ ਗਿਆ ਵਾ, ਮੁੜ ਕੇ ਉਹਦੇ ਬਾਅਦ ਚ ਉਹਦੇ ਗੁੰਡਿਆਂ ਨੇ ਮੈਨੂੰ ਕੁੱਟਿਆ।
ਜੀ। ਅੱਛਾ।
ਹਾਂਜੀ ਹਾਂਜੀ।
ਇਹ ਤੁਹਾਡਾ ਵਾਹ ਪਹਿਲੀ ਵਾਰੀ ਪਿਆ ਜਾਂ ਪਹਿਲਾਂ ਵੀ ਤੁਸੀਂ ਜਾਣਦੇ ਸੀ ਉਹ ਤੁਹਾਨੂੰ ਕਿ ਤੁਸੀਂ lineman ਦੇ ਤੌਰ ਤੇ ਕੰਮ ਕਰਦੇ ਹੋ?
ਹਾਂਜੀ ਸਰ, ਲੋਕਲ ਆ ਨਾ, ਤੇ ਜਾਣਦੇ ਆ ਇੱਕ ਦੂਜੇ ਨੂੰ ਅਸੀਂ।
ਜੀ। ਜੀ ਜੀ।
ਹਾਂਜੀ।
ਜੀ।
ਤੇ ਇਹਨਾਂ ਨੂੰ ਪਤਾ ਵੀ ਆ ਵੀ ਕੰਮ ਕੋਈ ਵਾਸਤੇ ਸਾਨੂੰ ਫੋਨ ਫਾਨ ਕਰਦੇ ਰਹਿੰਦੇ ਆ।
ਜੀ।
ਤੇ ਪਰ ਬੋਲ ਚਾਲ ਬਹੁਤ ਮਾੜਾ ਵਾ, ਬਹੁਤ ਹੀ ਗਾਲਾਂ ਕੱਢਦਾ ਵਾ, ਬਹੁਤ ਜ਼ਿਆਦਾ।
ਜੀ। ਤੇ ਜਦੋਂ ਤੁਸੀਂ ਜਦੋਂ ਸਾਰਾ ਵਾਕਿਆ ਹੋ ਗਿਆ, ਸਾਰੇ ਮੁਲਾਜ਼ਮਾਂ ਨੇ ਫਿਰ ਸਲਾਹ ਕੀਤੀ ਕਿ ਹੁਣ ਇਹਦੇ ਬਾਰੇ ਮੈਡੀਕਲ ਵੀ ਕਰਾਉਣਾ ਚਾਹੀਦਾ, ਇਲਾਜ ਵੀ, ਤੇ ਨਾਲ ਹੀ ਪੁਲਿਸ ਨੂੰ ਸ਼ਿਕਾਇਤ ਕਰਨੀ ਚਾਹੀਦੀ ਹੈ, ਤੇ ਪੁਲਿਸ ਨੇ ਕੀ ਇਸ ਮਾਮਲੇ 'ਚ ਕਾਰਵਾਈ ਕੀਤੀ?
ਹਾਂਜੀ ਹਾਂਜੀ। ਅਜੇ ਸਰ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਫਿਰ ਆਪਣੇ ਦਫ਼ਤਰ ਆ ਕੇ ਆਪਣਾ ਕੰਮ ਨਹੀਂ ਕਰਨਾ। ਅਸੀਂ ਉਹਨਾਂ ਨੂੰ ਆਖਿਆ ਸੀ ਵੀ ਸਾਨੂੰ ਅੱਜ ਦਾ ਦਿਨ ਵੀ ਇਨਸਾਫ ਵਾਸਤੇ, ਯਾਨੀ ਅਸੀਂ ਸਵੇਰੇ ਕੋਈ ਨਾ ਕੋਈ ਐਕਸ਼ਨ ਕਰਾਂਗੇ, ਅੱਜ ਨਹੀਂ ਕਰਾਂਗੇ।
ਜੀ। ਜੀ ਜੀ। ਮਤਲਬ ਤੁਸੀਂ ਅੱਜ ਦੀ ਮੋਹਲਤ ਦਿੱਤੀ ਹੋਈ ਹੈ ਕਿ ਜਦੋਂ ਤੱਕ ਕੋਈ ਐਕਸ਼ਨ ਹੁੰਦਾ ਠੀਕ ਹੈ, ਨਹੀਂ ਤਾਂ ਫਿਰ ਤੁਸੀਂ ਅਗਲਾ ਤਿੱਖਾ ਸੰਘਰਸ਼ ਕਰੋਗੇ।
ਹਾਂਜੀ ਹਾਂਜੀ। ਸਾਡੀ ਮੇਰੀ ਯੂਨੀਅਨ ਤੱਕ ਗੱਲ ਗਈ ਹੈ ਜੀ, ਸਾਡੀਆਂ ਸਮੁੱਚੀਆਂ ਜਥੇਬੰਦੀਆਂ ਮੇਰੇ ਨਾਲ ਆ, ਮੁਲਾਜ਼ਮ ਜਥੇਬੰਦੀਆਂ, ਮੈਂ ਸਿਆਸੀ ਬੰਦਿਆਂ ਦੀ ਗੱਲ ਨਹੀਂ ਕਰਦਾ।
ਜੀ। ਤੇ ਕਿਹੜੇ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ ਹੈ ਤੁਸੀਂ? ਸ਼ਿਕਾਇਤ ਕਿਹੜੇ ਥਾਣੇ 'ਚ ਦਿੱਤੀ ਹੈ?
ਹਾਂਜੀ, ਸਦਰ ਸਦਰ batala police station, ਸਦਰ ਬਟਾਲਾ।
ਜੀ ਜੀ। ਤਾਂ ਫਿਰ ਉਧਰੋਂ ਪੁਲਿਸ ਵੱਲੋਂ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ?
ਹਾਂਜੀ ਸਰ। ਉਹਨਾਂ ਨੇ ਤੇ ਮਤਲਬ ਐਪਲੀਕੇਸ਼ਨ ਲੈ ਕੇ ਰੱਖ ਲਈ ਆ, ਤੇ ਮਤਲਬ ਜੇ ਅਸੀਂ ਕੋਈ ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ, ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੀ। ਹੂੰ। ਜੀ। ਤਾਂ ਤੁਸੀਂ ਕੀ ਆਸ ਕਰਦੇ ਹੋ, ਕੀ ਉਮੀਦ ਕਰਦੇ ਹੋ ਕਿ ਇਸ ਮਸਲੇ ਦੇ ਵਿੱਚ ਕੀ ਹੋਣਾ ਚਾਹੀਦਾ ਐਕਸ਼ਨ?
ਅਸੀਂ ਆਸ ਇਹੀ ਕਰਦੇ ਹਾਂ ਸਰ ਵੀ ਕੋਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਹੂੰ।
ਅਸੀਂ ਰਾਤ ਦਿਨ ਡਿਊਟੀ ਕਰਦੇ ਹਾਂ ਤੇ ਸਾਡੇ ਮਤਲਬ ਇੱਕ ਤਾਂ ਸਾਨੂੰ ਗਾਲੀ ਗਲੋਚ ਬਹੁਤ ਹੁੰਦਾ ਵਾ, ਇੱਕ ਸਾਡੇ ਜਿਹੜੀ ਆ ਸੱਟ ਲਾਈ ਆ ਤੇ ਮੇਰੀਆਂ ਮੇਰੀ ਤੇ ਮੈਂ ਗਾਵਾਂ ਕੇਸਧਾਰੀ ਬੰਦਾ, ਮੇਰੀ ਪੱਗ ਨਹੀਂ ਲਾਹ ਕੇ ਤੇ ਉਹਦੀ ਬੇਇੱਜ਼ਤੀ ਕੀਤੀ ਗਈ ਆ।
ਜੀ। ਹੂੰ। ਜੀ। ਹੂੰ ਹੂੰ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਨੌਕਰੀ ਕਰਦਿਆਂ ਨੂੰ?
ਤੇ ਇਹਨਾਂ ਇਹਨਾਂ ਨੂੰ ਪਰਚਾ ਕੱਟਣ ਚਾਹੀਦਾ। ਹਾਂਜੀ ਸਰ,
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਨੌਕਰੀ ਕਰਦਿਆਂ ਨੂੰ?
ਮੈਨੂੰ ਸਰ ਤੀਹ ਸਾਲ ਹੋ ਗਏ ਨੇ।
ਤਾਂ ਤੀਹ ਸਾਲ ਦੀ ਸੇਵਾ ਦੇ ਵਿੱਚ ਇਸ ਤਰ੍ਹਾਂ ਪਹਿਲੀ ਵਾਰੀ ਹੋਇਆ ਜਾਂ ਪਹਿਲਾਂ ਵੀ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋ ਜਾਂਦੀ?
ਨਹੀਂ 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 ਸਰ, ਚਲੋ ਮਾੜੀ ਮੋਟੀ ਨੋਕ ਚੋਕ ਤੇ ਹੁੰਦੀ ਆ, ਪਰ ਕੋਈ ਮੇਰੇ ਹੱਥੀਂ ਨਹੀਂ ਅਜੇ ਤੱਕ ਪਿਆ। ਇਹ ਪਹਿਲੀ ਵਾਰੀ ਚਾਂਸ ਹੋਇਆ ਵਾ।
ਹੂੰ। ਜੀ।
ਹਾਂਜੀ ਹਾਂਜੀ ਸਰ।
ਤਾਂ ਤੁਸੀਂ ਹੁਣ ਆਪਣੇ ਇਸ ਮੁਲਾਜ਼ਮ ਜਥੇਬੰਦੀਆਂ ਨਾਲ ਤੇ ਆਪਣੇ ਸਾਥੀਆਂ ਨਾਲ ਇਹ ਸਲਾਹ ਮਸ਼ਵਰਾ ਕੀਤਾ ਕਿ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਐਕਸ਼ਨ ਕਰੋਗੇ ਸਖਤ?
ਹਾਂਜੀ ਹਾਂਜੀ, ਫਿਰ ਅਸੀਂ ਟੈਸਟ ਕਰਾਂਗੇ ਜੀ ਆਪਣਾ ਘਿਰਾਓ ਕਰਾਂਗੇ ਥਾਣੇ ਦਾ।
ਤੇ ਤੁਸੀਂ ਜਿਹੜੀ ਸ਼ਿਕਾਇਤ ਦਿੱਤੀ ਹੈ ਉਸ ਦੇ ਵਿੱਚ ਕਿੰਨੇ ਲੋਕਾਂ ਨੂੰ ਮੰਨਦੇ ਹੋ ਕਿ ਉਸ ਦੇ ਵਿੱਚ ਦੋਸ਼ੀ ਨੇ, ਕਿੰਨਿਆਂ ਦਾ ਨਾਮ ਲਿਖਾਇਆ ਤੁਸੀਂ?
ਹਾਂਜੀ ਸਰ, ਚਾਰ ਪੰਜ ਜਾਣੇ ਜੀ।
ਜੀ, ਉਹਦੇ ਵਿੱਚ ਬਲਬੀਰ ਸਿੰਘ ਪੰਨੂ ਵੀ ਹੈ।
ਹਾਂਜੀ ਹਾਂਜੀ, ਮੁੱਖ ਦੋਸ਼ੀ ਉਹੀ ਆ, ਉਹਨੇ ਮੇਰੀ ਪੱਗ ਲਾਹੀ ਹੈ।
ਜੀ ਜੀ। ਤਾਂ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
ਹਾਂਜੀ।
ਤੁਸੀਂ ਖੁਦ ਸੁਣਿਆ, ਜਸਵਿੰਦਰ ਸਿੰਘ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਜਿਹਦੇ ਤੱਕ ਕਾਰਵਾਈ ਨਹੀਂ ਹੁੰਦੀ, ਅੱਜ ਦਾ ਦਿਨ ਅਸੀਂ ਉਡੀਕਾਂਗੇ, ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਬਲਬੀਰ ਸਿੰਘ ਪੰਨੂ ਸਣੇ ਜਿਨ੍ਹਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ, ਪੱਗ ਤੱਕ ਲਾਹੀ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਇਸ ਦੇ ਬਾਰੇ ਪੁਲਿਸ ਕੰਪਲੇਂਟ ਦਿੱਤੀ ਗਈ ਹੈ, ਪਰ ਪੁਲਿਸ ਨੇ ਹਾਲੇ ਤੱਕ ਇਸ ਦੇ ਬਾਰੇ ਕੋਈ ਵੀ ਪਰਚਾ ਦਰਜ ਨਹੀਂ ਕੀਤਾ। ਤਾਂ ਜਿਹੜੀ ਇਹ ਬੜੀ ਮਾੜੀ ਹਰਕਤ ਕੀਤੀ ਗਈ ਹੈ, lineman ਨੇ ਦੋਸ਼ ਲਾਏ ਨੇ, ਹੁਣ ਇਹ ਦੋਸ਼ ਦੀ ਜਾਂਚ ਪੜਤਾਲ ਜੇਕਰ ਪੁਲਿਸ ਨਿਰਪੱਖਤਾ ਦੇ ਨਾਲ ਕਰਦੀ ਹੈ, ਵਾਕਈ ਇਸ ਤਰ੍ਹਾਂ ਹੋਣ ਦੀ ਸੰਭਾਵਨਾ ਇਸ ਕਰਕੇ ਹੈ ਕਿਉਂਕਿ ਜੇਕਰ ਇਸ ਤਰ੍ਹਾਂ ਨਾ ਹੋਇਆ ਹੁੰਦਾ ਤੇ ਉਹਨੇ ਪੁਲਿਸ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਸੀ। ਪਰ ਬਲਬੀਰ ਸਿੰਘ ਪੰਨੂ ਸ਼ਾਇਦ ਆਪਣਾ ਸਿਆਸੀ ਰਸੂਖ ਵਰਤ ਰਹੇ ਨੇ, ਉਹਨਾਂ ਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਹੋਵੇ ਕਿ ਸਾਡੀ ਸਰਕਾਰ ਹੈ, ਅਸੀਂ ਕੁਝ ਵੀ ਕਰ ਸਕਦੇ ਹਾਂ, ਤਾਂ ਇਸ ਤਰ੍ਹਾਂ ਦੀਆਂ ਗੱਲਾਂ ਸ਼ਾਇਦ ਉਹ ਤਾਂ ਕਰ ਰਹੇ ਆ। ਇਲੈਕਸ਼ਨ ਵਾਲੇ ਦਿਨ ਵੀ ਇਸੇ ਤਰ੍ਹਾਂ ਦੀ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਉਹ ਹਉਮੈ ਨਾਲ ਭਰੇ ਸੀ, ਤਾਂ ਉੱਥੇ ਬੜੀ ਤਿੱਖੀ ਸ਼ਬਦਾਵਲੀ ਵਰਤਦੇ ਨਜ਼ਰ ਆ ਰਹੇ ਸੀ। ਇੱਕ ਵਾਰੀ ਉਹਨਾਂ ਨੇ ਗੱਡੀ ਆ ਜਿਹੜੀ ਸਰਕਾਰੀ ਦੀ, ਉਹਦੀ ਦੁਰਵਰਤੋਂ ਕੀਤੀ ਦੀ ਜਿਹੜੀ ਆ ਗੱਲ ਸਾਹਮਣੇ ਆਈ ਸੀ। ਤੇ ਹੁਣ ਇਹ ਤੀਜਾ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ। ਇੱਥੇ ਤੇ ਨੌਬਤ ਇੱਥੋਂ ਤੱਕ ਆ ਗਈ ਕਿ ਇੱਕ lineman ਨੂੰ ਕੁੱਟ ਵੀ ਦਿੱਤਾ ਗਿਆ। lineman ਜਿਹੜੇ ਜਸਵਿੰਦਰ ਸਿੰਘ ਨੇ, ਉਹਨਾਂ ਨੇ ਆਪਣੀ ਜ਼ੁਬਾਨੀ ਸਾਰੀ ਗੱਲਬਾਤ ਦੱਸ ਦਿੱਤੀ ਹੈ। ਤਾਂ ਤੁਸੀਂ ਇਸ ਦੇ ਬਾਰੇ ਕੀ ਸਮਝਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ aam aadmi party ਦੇ ਆਗੂ ਨੇ, ਅਹੁਦੇਦਾਰ ਨੇ, ਚੇਅਰਮੈਨ ਹੋਣ ਜਾਂ ਕੋਈ ਹੋਰ ਹੋਵੇ, ਉਹ ਇਸ ਤਰ੍ਹਾਂ ਜੇਕਰ ਕਰ ਰਹੇ ਨੇ ਤੇ ਉਹਨਾਂ ਨੂੰ ਕੀ ਸਰਕਾਰ ਦੀ ਸ਼ਹਿ ਹੈ ਜਾਂ ਆਪਣੇ ਪੱਧਰ ਦੇ ਉੱਤੇ ਹੀ ਉਹਨਾਂ ਦਾ ਜਿਹੜਾ ਦਿਮਾਗ ਹੈ ਸੱਤਾ ਦੇ ਕਰਕੇ ਟਿਕਾਣੇ ਦੇ ਉੱਤੇ ਨਹੀਂ ਹੈ, ਇਸ ਕਰਕੇ ਉਹ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਦੀ ਬਦਸਲੂਕੀ ਕਰ ਦਿੰਦੇ ਨੇ? ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਇਸ ਬਾਬਤ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।